ਵਜ ਨਾਲ ਤੇ ਸਾਡੇ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਤੋਂ ਸਿੱਧਕ ਰੰਗਿਆ ਤੱਕ ਕਾਬੂ ਕੀਤਾ ਗਿਆ। ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜੇ ਜਿਹੜੇ ਜਿਹੜਾ ਕਾਬੂ ਕੀਤਾ ਗਿਆ ਉਹਦੇ ਖਲਾਫ ਇਹ ਕਾਰਵਾਈ ਜਿਹੜੀ ਹੈ ਅਗਲੀ ਰਸ। ਕਿੰਨੀ ਰਕਮ ਬਰਾਬਤ ਹੋਈ ਹੈ ਉੱਥੇ? ਕਰੀਬ 2.5 ਲੱਖ ਤੋਂ ਉੱਪਰ ਜਿਹੜਾ ਸਹੀ ਇਨਫਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਰਿਪੋਰਟ ਕੀਤਾ ਗਿਆ ਜੀ। ਕਿੰਨੇ ਬੰਦੇ ਕਿੰਨੇ ਲੋਕ ਸੌਂਦੇ ਪੜੇਗੇ? 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਇਨਕਲੂਡ ਔਰ ਉਹ ਵੀ ਨਾਲ ਸੀ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਤਾਂ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਤੁਹਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਇਮੀਡੀਏਟਲੀ ਐਕਟ ਕੀਤਾ ਗਿਆ। ਆਪਸ ਵਿੱਚ ਮਾਹਰ ਕੀਤਾ ਤਾਂ ਹਾਂਜੀ ਬਿਲਕੁਲ ਵੀ ਔਰ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸਹਾਇਤਾ ਭਇਗਾ ਉਹ ਸਾਰਾ ਉਹਦੇ ਨਾਲ ਜਿਹੜਾ ਹੈ ਪੈਸੇ ਰਿਕਵਰੀ ਕੀਤੇ ਗਏ। ਸਾਰੇ ਸਾਰੇ ਕੱਲਾ ਜੂਆ ਹੀ ਇੱਕ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਇਹਦੇ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਹੈ। ਜਿਹੜਾ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਫਿਲਹਾਲ ਉਹ ਜਿਹੜਾ ਜੁਆਈ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਤੋਂ ਉਹ ਖੇਡਦੇ ਸੀ ਇਹਦਾ ਉਹ ਪਰਫੈਕਸ਼ਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਹਦੇ ਉਹਦੇ ਤੋਂ ਥਰੂ ਕਿੱਦਾਂ ਲੱਗਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਜਿਹਦਾ ਉਹ ਸੋ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਕੋਈ ਗੁੱਪਰਿੰਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਤ ਹੋਇਆ ਬੇਸਿਕਲੀ ਕਿਤੇ ਪੈਸ਼ ਨਾਲ ਇਹ ਕਿੰਨਾ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਤ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ। ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ 12 ਵੀ ਕੁਝ ਇਹਦੇ ਵਿੱਚ। ਨਹੀਂ ਸ਼ਹਿਰ ਦੇ ਲੋਕ। ਸੋ ਕੀ ਕਾਰਵਾਈ ਕੀਤੀ ਜਾਏਗੀ? ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨਾ। ਕੋਈ ਸ਼ਹਿਰ ਦੇ ਨਾਮ ਹੀ ਬੰਦੇ ਵੀ ਆ ਗਏ ਸਾਡੇ 'ਚ। ਨਹੀਂ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰੇ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਿਸ਼ਚਿਤ ਕਰ ਦਿਆਂਗੇ। ਮਾਲਕ ਵੀ ਹੈ ਜੀ ਹਾਟਲ ਦਾ। ਹਾਂ ਜੀ ਹਾਟਲ ਦਾ ਮਾਲਕ ਵੀ ਨਾਲ ਹੀ ਹੈ। ਬੜਾ ਮਰਜ਼ੀ ਦੀ ਗੱਲ ਹੈ। ਬਰਾਮਣੀ ਜੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈ ਸਰ ਜੇ ਤੁਸੀਂ ਇਹ ਪਹਿਲਾ ਚੀਜ਼ ਦੀ ਖਬਰ ਸਭਲਾ ਲੈ ਲਈ ਹੁੰਦੀ ਮੇਰੇ ਜਾਣ ਤੇ ਪਹਿਲਾਂ ਅਸੀਂ ਉਸ ਤੇ ਰੇਡ ਵੀ ਕਰਦੇ ਥਾ ਥੈਂਕ ਯੂ ਥੈਂਕ ਯੂ